ਇਹ ਜਿਹੜਾ ਆਪਣੇ ਘਰ ਆਪਣੇ ਉੱਪਰ ਸਟੈਚੂ ਲਾਇਆ ਬਾਬਾ ਸਾਹਿਬ ਦਾ ਉਹਦਾ ਸਾਡਾ ਫਰਜ਼ ਬਣਦਾ ਸਤਿਕਾਰ ਕਰਨਾ, ਕਿਉਂਕਿ ਹੁਣ ਸਟੈਚੂ ਲਾ ਕੇ ਜੇ ਅਸੀਂ ਭੁੱਲ ਜਾਈਏ, ਆਉਣ ਨੂੰ ਤਾਂ ਨਹੀਂ ਦਿਲ ਉੱਥੋਂ ਕਰਦਾ ਸੀ, ਪਰ ਸਭ ਤੋਂ ਵੱਧ ਖਿੱਚ ਜਿਹੜੀ ਇੱਥੇ ਦੀ ਬਣੀ ਹੋਈ ਸੀ ਬਈ ਚੌਦਾਂ ਅਪ੍ਰੈਲ ਨੂੰ ਜਾ ਕੇ ਬਾਬਾ ਸਾਹਿਬ ਦਾ ਜਨਮ ਦਿਨ ਜ਼ਰੂਰ ਮਨਾਉਣਾ।
ਜੀ ਜੀ ਜੀ, ਹੂੰ
ਬਾਬਾ ਸਾਹਿਬ ਤੁਹਾਡੀ ਸੋਚ ਤੇ ਜੈ ਭੀਮ, ਜੈ ਭੀਮ, ਬਾਬਾ ਸਾਹਿਬ ਤੁਹਾਡੀ ਸੋਚ ਤੇ।
ਡਾਕਟਰ ਬੀ ਆਰ ਅੰਬੇਦਕਰ ਜੀ ਦੇ ਇੱਕ ਸੌ ਤੇਤੀਵੇਂ ਜਨਮ ਦਿਨ ਦੀ ਸਾਰੀਆਂ ਦੇਸ਼ ਵਿਦੇਸ਼ ਵਿੱਚ ਬੈਠੀਆਂ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਦਿੰਦਾ ਜੀ।
ਵਾਹ ਜੀ ਵਾਹ।
ਤੇ ਆਸਟ੍ਰੇਲੀਆ, ਅਮਰੀਕਾ, ਇਹਨਾਂ ਕੰਟਰੀਆਂ ਦੇ ਵਿੱਚ ਸਾਰੇ ਮੈਂ ਘੁੰਮ ਕੇ ਆਇਆ ਤੇ ਜਿੱਥੇ ਤੱਕ ਮੇਰੇ ਸੋਚ ਨੇ ਕੰਮ ਕੀਤਾ ਕਿ ਵੱਧ ਤੋਂ ਵੱਧ ਆਪਣੇ ਬੱਚਿਆਂ ਨੂੰ ਪੜ੍ਹਾਓ ਤੁਸੀਂ।
ਹਾਂ।
ਜੈ ਭੀਮ, ਜੈ ਭਾਰਤ, ਜੈ ਭੀਮ, ਜੈ ਭਾਰਤ। ਬਾਬਾ ਸਾਹਿਬ ਸਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ।
ਸਾਡੇ ਸਤਿਕਾਰਯੋਗ ਸਰਪੰਚ ਰਵਿੰਦਰ ਕੁੱਕੂ ਜੀ, ਉਹਨਾਂ ਦਾ ਬੜਾ ਵੱਡਾ ਉਪਰਾਲਾ ਹੈ, ਜਿਹੜੇ ਵਿਦੇਸ਼ ਦੀ ਧਰਤੀ ਤੋਂ ਆਇਆ ਵਾਪਸ ਇਸ ਕਰਕੇ ਆਇਆ ਕਿ ਚੌਦਾਂ ਅਪ੍ਰੈਲ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦਾ ਜਿਹੜਾ ਜਨਮ ਦਿਨ ਆ, ਉਹ ਮੈਂ ਆਪਣੇ ਪਿੰਡ, ਆਪਣੇ ਨਗਰ, ਆਪਣੇ ਘਰ ਜਾ ਕੇ ਮਨਾਉਣਾ। ਇਹਨਾਂ ਨੇ ਬਹੁਤ ਸ਼ਾਨਦਾਰ ਇੱਕ ਆਲੀਸ਼ਾਨ ਬਾਬਾ ਸਾਹਿਬ ਦਾ ਆਦਮ ਕੱਦ ਬੁੱਤ ਜਿਹੜਾ ਸਟੈਚੂ ਆਪਣੀ ਕੋਠੀ ਤੇ ਲਗਾਇਆ। ਇਹੋ ਜਿਹੇ ਉਪਰਾਲੇ ਸਾਰਿਆਂ ਨੂੰ ਕਰਨੇ ਚਾਹੀਦੇ ਆ।
ਅੱਜ ਬਾਬਾ ਸਾਹਿਬ ਭੀਮ ਰਾਓ ਡਾਕਟਰ ਅੰਬੇਡਕਰ ਜੀ ਦਾ ਜਨਮ ਦਿਨ ਹੈ। ਪੂਰੇ ਸੰਸਾਰ ਭਰ ਦੇ ਵਿੱਚ ਬਾਬਾ ਸਾਹਿਬ ਭੀਮ ਰਾਓ ਡਾਕਟਰ ਅੰਬੇਡਕਰ ਜੀ ਦਾ ਜਨਮ ਦਿਨ ਉਹਨਾਂ ਨੂੰ ਇੱਕ ਰਹਿਬਰ ਮੰਨ ਕੇ, ਉਹਨਾਂ ਨੂੰ ਇੱਕ ਆਈਡੀਅਲ ਮੰਨ ਕੇ ਮਨਾਇਆ ਜਾ ਰਿਹਾ। ਸਮਾਜ ਦੇ ਵਿੱਚ ਬਹੁਤ ਵੱਡੇ ਪੱਧਰ ਤੇ ਚੇਤਨਾ ਆਈ ਹੈ, ਜਿੱਥੇ ਕਿ ਸਮਾਗਮ ਕੀਤੇ ਜਾ ਰਹੇ ਨੇ। ਚੌਂਕਾਂ ਦੇ ਵਿੱਚ ਬਾਬਾ ਸਾਹਿਬ ਭੀਮ ਰਾਓ ਡਾਕਟਰ ਅੰਬੇਡਕਰ ਜੀ ਦੇ ਸਟੈਚੂ ਤੇ ਫੁੱਲਾਂ ਦੇ ਹਾਰ ਪਾਏ ਜਾ ਰਹੇ ਨੇ, ਫੁੱਲਾਂ ਦੀ ਵਰਖਾ ਕੀਤੀ ਜਾ ਰਹੀ ਹੈ, ਵੱਡੇ ਵੱਡੀਆਂ ਵਿਚਾਰ ਗੋਸ਼ਟੀਆਂ ਹੋ ਰਹੀਆਂ। ਉੱਥੇ ਸਮਾਜ ਦੇ ਵਿੱਚ ਇਦਾਂ ਦੇ ਵੀ ਬਹੁਤ ਸਾਰੇ ਘਰ ਨੇ ਜਿਨ੍ਹਾਂ ਨੇ ਆਪਣੇ ਘਰਾਂ ਤੇ ਸਟੈਚੂ ਬਾਬਾ ਸਾਹਿਬ ਭੀਮ ਰਾਓ ਡਾਕਟਰ ਅੰਬੇਡਕਰ ਜੀ ਦੇ ਲਾਏ ਹੋਏ। ਤੁਸੀਂ ਦੇਖ ਰਹੇ ਹੋ ਕਿ ਆਪਣੇ ਮਹਿਲ ਦੇ ਉੱਤੇ, ਪਿੰਡ ਮੰਡੀ ਹੈ, ਜ਼ਿਲ੍ਹਾ ਜਲੰਧਰ ਤੇ ਹਲਕਾ ਫਿਲੌਰ ਦੇ ਅਪਰਾ ਦੇ ਨੇੜੇ ਪਿੰਡ ਮੰਡੀ, ਜਿੱਥੇ ਵੱਡਾ ਮਹਿਲ ਬਣਾਇਆ ਸਰਪੰਚ ਰਵਿੰਦਰ ਕੁਮਾਰ ਕੁੱਕੂ ਜੀ ਤੇ ਵੱਡੇ ਤਨਾਠ ਨੇ ਔਰ ਬਹੁਤ ਅੱਛਾ ਬਿਜ਼ਨਸ ਹੈ, ਜਿਨ੍ਹਾਂ ਨੇ ਇਹ ਆਈਡੀਅਲ ਮੰਨਿਆ ਬਾਬਾ ਸਾਹਿਬ ਭੀਮ ਰਾਓ ਡਾਕਟਰ ਅੰਬੇਡਕਰ ਜੀ ਨੂੰ ਕਿ ਉਹਨਾਂ ਦੀ ਬਦੌਲਤ ਹੀ ਇਹ ਸਾਰਾ ਕੁਝ ਅਸੀਂ ਇੱਥੇ ਤੱਕ ਪਹੁੰਚੇ ਹਾਂ। ਤੇ ਇਹ ਸਟੈਚੂ ਜਿੱਥੇ ਬਾਬਾ ਸਾਹਿਬ ਭੀਮ ਰਾਓ ਡਾਕਟਰ ਅੰਬੇਡਕਰ ਜੀ ਦਾ ਆਪਣੇ ਮਹਿਲ ਦੇ ਉੱਤੇ, ਕੋਠੀ ਦੇ ਉੱਤੇ ਲਾਇਆ, ਗੱਡੀਆਂ ਮੋਟਰਾਂ ਦਾ ਅੱਜ ਜੇ ਅੱਜ ਕਿਹਾ ਜਾ ਸਕਦਾ ਕਿ ਬਾਬਾ ਸਾਹਿਬ ਭੀਮ ਰਾਓ ਡਾਕਟਰ ਅੰਬੇਡਕਰ ਜੀ ਦੀ ਬਦੌਲਤ ਹੈ। ਤੁਸੀਂ ਦੇਖਿਆ ਕਿ ਫੁੱਲਾਂ ਦੇ ਹਾ ਜਿਹੜੇ ਵਰਖਾ ਵੀ ਕੀਤੀ ਆ ਸਾਡੀਆਂ ਭੈਣਾਂ ਨੇ ਤੇ ਬਹੁਤ ਚਾਅ, ਉਤਸ਼ਾਹ ਤੇ ਜੋਸ਼ ਹੈ। ਤੇ ਮੇਰੇ ਨਾਲ ਨੇ ਇਸ ਵੇਲੇ ਸਰਪੰਚ ਰਵਿੰਦਰ ਕੁਮਾਰ ਕੁੱਕੂ ਜੀ, ਜਿਨ੍ਹਾਂ ਦੇ ਮਹਿਲ ਦੇ ਉੱਤੇ, ਇਹ ਵੱਡੇ ਘਰ ਦੇ ਉੱਤੇ ਬਾਬਾ ਸਾਹਿਬ ਭੀਮ ਰਾਓ ਡਾਕਟਰ ਅੰਬੇਡਕਰ ਜੀ ਦਾ ਸਟੈਚੂ ਲਗਾਇਆ ਔਰ ਬੀਤੇ ਇੱਕ ਦੋ ਦਿਨ ਪਹਿਲਾਂ ਹੀ ਵਿਦੇਸ਼ ਤੋਂ ਆਏ ਨੇ। ਵਿਦੇਸ਼ ਤੋਂ ਇਸ ਕਰਕੇ ਆਏ ਨੇ, ਮਹਿਲ ਦੇ ਉੱਤੇ ਬਾਬਾ ਸਾਹਿਬ ਭੀਮ ਰਾਓ ਡਾਕਟਰ ਅੰਬੇਡਕਰ ਜੀ ਦਾ ਸਟੈਚੂ ਹੈ, ਉੱਥੇ ਜਨਮ ਦਿਨ ਇੱਥੇ ਆ ਕੇ ਮਨਾਉਣਾ ਹੈ ਔਰ ਬੜਾ ਚਾਅ, ਉਤਸ਼ਾਹ, ਜੋਸ਼ ਹੈ ਤੇ ਬੀਤੇ ਕੱਲ੍ਹ ਹੀ ਆਏ। ਜੈ ਭੀਮ ਔਰ ਜੈ ਭਾਰਤ ਜੀ।
ਜੈ ਜੈ ਭੀਮ, ਜੈ ਭਾਰਤ ਜੀ।
ਠੀਕ ਹੋ ਜੀ?
ਹਾਂਜੀ, ਬਿਲਕੁਲ ਠੀਕ ਠਾਕ ਹੈ।
ਬੀਤੇ ਦੇ ਕੁਝ ਦਿਨ ਪਹਿਲਾਂ ਤੁਹਾਡੇ ਨਾਲ ਵੀਡੀਓ ਕਾਲ ਤੁਸੀਂ ਕੈਨੇਡਾ ਤੋਂ ਸ਼ਾਇਦ ਬਾਹਰੋਂ ਕੀਤੀ ਸੀਗੀ ਨਾ?
ਮੈਂ ਮੈਂ ਬਾਹਰ ਆਪਣੇ ਬੇਟੀ ਦੇ ਕੋਲ ਆਸਟ੍ਰੇਲੀਆ ਗਿਆ, ਬ੍ਰਦਰ ਮੇਰੇ ਆ, ਬੱਚਿਆਂ ਨੂੰ ਮਿਲਣ ਗਿਆ ਸੀ ਅਤੇ ਗਿਆਰਾਂ ਤਰੀਕ ਨੂੰ ਵਾਪਸ ਆਇਆ ਜੀ।
ਵਾਹ ਜੀ ਵਾਹ, ਵਾਹ ਜੀ ਵਾਹ। ਹਾਂ ਹਾਂ, ਤੁਹਾਡੇ ਇਹੀ ਜਜ਼ਬਾ ਸੀ ਕਿ ਬਾਬਾ ਸਾਹਿਬ ਭੀਮ ਰਾਓ ਡਾਕਟਰ ਅੰਬੇਡਕਰ ਦੇ ਜਨਮ ਦਿਨ ਤੋਂ ਪਹਿਲਾਂ ਪਹਿਲਾਂ ਪਹੁੰਚਣਾ ਹੀ ਪਹੁੰਚਣਾ ਹੈ।
ਹਾਂਜੀ ਹਾਂ, ਜ਼ਰੂਰ ਜੀ।
ਹੈਂ
ਇਹ ਜਿਹੜਾ ਆਪਣੇ ਘਰ ਆਪਣੇ ਉੱਪਰ ਸਟੈਚੂ ਲਾਇਆ ਬਾਬਾ ਸਾਹਿਬ ਦਾ, ਉਹਦਾ ਸਾਡਾ ਫਰਜ਼ ਬਣਦਾ ਸਤਿਕਾਰ ਕਰਨਾ, ਕਿਉਂਕਿ ਹੁਣ ਸਟੈਚੂ ਲਾ ਕੇ ਜੇ ਅਸੀਂ ਭੁੱਲ ਜਾਈਏ, ਆਉਣ ਨੂੰ ਤਾਂ ਨਹੀਂ ਦਿਲ ਉੱਥੋਂ ਕਰਦਾ ਸੀ, ਪਰ ਸਭ ਤੋਂ ਵੱਧ ਖਿੱਚ ਜਿਹੜੀ ਇੱਥੇ ਦੀ ਬਣੀ ਹੋਈ ਸੀ ਬਈ ਚੌਦਾਂ ਅਪ੍ਰੈਲ ਨੂੰ ਜਾ ਕੇ ਬਾਬਾ ਸਾਹਿਬ ਦਾ ਜਨਮ ਦਿਨ ਜ਼ਰੂਰ ਮਨਾਉਣਾ।
ਜੀ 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 ਹੂੰ ਵਾਹ ਜੀ ਵਾਹ, ਵਾਹ ਜੀ ਵਾਹ।
ਹਾਂ,
ਤੇ ਕੀ ਕਹਿਣਾ ਚਾਹੋਗੇ ਅੱਜ ਆਈਡੀਅਲ ਸਾਡੇ ਵਾਸਤੇ ਬਾਬਾ ਸਾਹਿਬ ਭੀਮ ਰਾਓ ਡਾਕਟਰ ਅੰਬੇਡਕਰ ਜੀ, ਕਿਉਂਕਿ ਉਹਨਾਂ ਦੀ ਬਦੌਲਤ ਹੀ ਅੱਜ ਅਸੀਂ ਗੱਡੀਆਂ, ਮੋਟਰਾਂ, ਮਹਿਲਾਂ, ਪ੍ਰਾਪਰਟੀ ਵਾਲੇ ਹੋਏ ਹੈਗੇ ਆ। ਕੀ ਉਹਨਾਂ ਦਾ ਸ਼ੁਕਰੀਆ ਅਦਾ ਕਰਨਾ ਚਾਹੋਗੇ ਅੱਜ?
ਸਭ ਤੋਂ ਪਹਿਲਾਂ ਤਾਂ ਜੀ ਮੈਂ ਡਾਕਟਰ ਬੀ ਆਰ ਅੰਬੇਦਕਰ ਜੀ ਦੇ ਇੱਕ ਸੌ ਤੇਤੀਵੇਂ ਜਨਮ ਦਿਨ ਦੀ ਸਾਰੀਆਂ ਦੇਸ਼ ਵਿਦੇਸ਼ ਬੈਠੀਆਂ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਦਿੰਦਾ ਜੀ।
ਵਾਹ ਜੀ ਵਾਹ।
ਉਸ ਤੋਂ ਬਾਅਦ ਜੋ ਕੁਛ ਵੀ ਅੱਜ ਸਭ ਕੁਛ ਇਹਨਾਂ ਰਹਿਬਰਾਂ ਦੀ ਬਦੌਲਤ ਹੀ ਆ, ਅਸੀਂ ਤਾਂ ਇਹਨਾਂ ਦਾ ਹਰ ਵੇਲੇ ਸ਼ੁਕਰਾਨਾ ਕਰਦੇ ਹਾਂ ਜੀ। ਅਤੇ ਬਾਕੀ ਮੈਂ ਇਹ ਕਹਿੰਦਾ, ਕਿਉਂਕਿ ਮੈਂ ਹੁਣ ਪਰਮਾਤਮਾ ਦੀ ਕਿਰਪਾ ਨਾਲ ਕੈਨੇਡਾ, ਯੂਕੇ, ਆਸਟ੍ਰੇਲੀਆ, ਅਮਰੀਕਾ, ਇਹਨਾਂ ਕੰਟਰੀਆਂ ਦੇ ਵਿੱਚ ਸਾਰੇ ਮੈਂ ਘੁੰਮ ਕੇ ਆਇਆ, ਅਤੇ ਜਿੱਥੇ ਤੱਕ ਮੇਰੇ ਸੋਚ ਨੇ ਕੰਮ ਕੀਤਾ ਕਿ ਵੱਧ ਤੋਂ ਵੱਧ ਆਪਣੇ ਬੱਚਿਆਂ ਨੂੰ ਪੜ੍ਹਾਓ ਤੁਸੀਂ, ਪੜ੍ਹਾਈ ਕੰਮ ਆਉਣੀ ਆ, ਕਿਉਂਕਿ ਅਸੀਂ ਪੜ੍ਹੇ ਹੈਗੇ ਪਰ ਥੋੜ੍ਹੇ ਘੱਟ ਪੜ੍ਹੇ ਕਰਕੇ ਸਾਨੂੰ ਬਹੁਤ ਉੱਧਰ ਪ੍ਰੋਬਲਮਾਂ ਦਾ, ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ।
ਹਾਂ
ਉਹ ਇਸ ਕਰਕੇ ਕਰਨਾ ਪੈਂਦਾ ਕਿ ਸਾਡੇ ਲੰਬੀ ਸਟੱਡੀ ਨਹੀਂ ਕਰ ਸਕੇ ਅਸੀਂ।
ਹੂੰ
ਅਤੇ ਬਾਕੀ ਮੈਂ ਸਾਰਿਆਂ ਬੱਚਿਆਂ ਨੂੰ ਵੀ, ਸਾਰਿਆਂ ਨੂੰ ਇਹੀ ਕਹਿੰਦਾ ਵੀ ਵੱਧ ਤੋਂ ਵੱਧ ਆਪਣੇ ਬੱਚਿਆਂ ਨੂੰ ਪੜ੍ਹਾਓ ਜਿੰਨਾ ਹੋ ਸਕਦਾ।
ਬਿਲਕੁਲ ਜੀ, ਬਾਬਾ ਸਾਹਿਬ ਦਾ ਵੀ ਇਹੀ ਸਲੋਗਨ ਸੀ, ਪੜ੍ਹੋ, ਜੁੜੋ ਤੇ ਸੰਘਰਸ਼ ਕਰੋ।
ਹਾਂ ਹਾਂ, ਜੁੜੋ, ਸੰਘਰਸ਼ ਸੰਘਰਸ਼ ਕਰੋ।
ਸਭ ਤੋਂ ਪਹਿਲਾਂ ਪੜ੍ਹਾਈ ਦੀ ਗੱਲ ਕੀਤੀ ਹੈ ਉਹਨਾਂ ਨੇ ਵੀ ਪੜਾਂਗੇ ਤਦੇ ਹੀ ਇਕੱਠੇ ਹੋਣ ਦਾ ਉਹਨਾਂ ਦੇ ਦਿਮਾਗ ਦੇ ਵਿੱਚ ਆਏਗਾ, ਤਦੇ ਅਸੀਂ ਸੰਘਰਸ਼, ਸੰਘਰਸ਼ ਦਾ ਮਤਲਬ ਜੀਵਨ ਦੇ ਵਿੱਚ ਸੰਘਰਸ਼, ਜਿਵੇਂ ਬਾਬਾ ਸਾਹਿਬ ਨੇ ਸੰਘਰਸ਼ ਕੀਤਾ ਔਰ ਕਿੱਥੋਂ ਤੱਕ ਆਪ ਤਾਂ ਜਾਣਾ ਹੀ ਸੀ ਔਰ ਸਮਾਜ ਨੂੰ ਵੀ ਨਾਲ ਲੱਗਦੇ ਉਸ ਦਲਦਲ ਦੇ ਵਿੱਚੋਂ ਕੱਢ ਕੇ ਉਹ ਇੱਕ ਅੱਛੇ ਮੁਕਾਮ ਤੇ ਲੱਗੇ, ਜਿਸ ਅੱਛੇ ਮੁਕਾਮ ਦਾ ਅੱਜ ਆਪਾਂ ਸਾਰੇ ਜਣੇ ਨਿੱਘ ਮਾਰ ਰਹੇ ਹਾਂ।
ਬਿਲਕੁਲ ਸਹੀ ਗੱਲ। ਹਾਂਜੀ ਹਾਂਜੀ
ਅੱਜ ਦੇ ਇਸ ਸਮਾਗਮ ਦੇ ਵਿੱਚ ਜਿੱਥੇ ਬਹੁਤ ਸਾਰੇ ਸਾਰੇ ਲੀਡਰ ਸਾਹਿਬਾਨ ਨੇ, ਬਹੁਤ ਸਾਰੇ ਜਿਹੜੇ ਪੁਲਿਸ ਦੇ ਵਿੱਚ ਕਰਮਚਾਰੀ ਨੇ, ਅਧਿਆਪਕ ਸਾਹਿਬਾਨ ਨੇ ਜਾਂ ਹੋਰ ਵੀ ਵੱਖ-ਵੱਖ ਅਹੁਦਿਆਂ ਤੇ ਰਾਜਨੀਤਿਕ ਆਗੂ ਵੀ ਇੱਥੇ ਮੌਕੇ ਤੇ ਮੌਜੂਦ ਨੇ। ਇਹ ਸਾਰਾ ਬਾਬਾ ਸਾਹਿਬ ਭੀਮ ਰਾਓ ਡਾਕਟਰ ਅੰਬੇਡਕਰ ਜੀ ਦੀ ਬਦੌਲਤ ਹੈਗਾ ਨਾ।
ਹਾਂ ਹਾਂਜੀ ਹਾਂਜੀ ਹਾਂ, ਮੈਂ ਸਾਰਿਆਂ ਦਾ ਧੰਨਵਾਦ ਕਰਦਾ ਜੀ, ਜਿਹਨੇ ਆਪਣਾ ਸਾਰਾ ਕੀਮਤੀ ਟਮਾ ਸਮਾਂ ਕੱਢ ਕੇ ਤੇ ਇੱਥੇ ਪਹੁੰਚੇ ਆ, ਸਾਰਿਆਂ ਨੇ ਫੁੱਲ ਮਾਲਾ ਅਰਪਣ ਕੀਤੀ ਆ।
ਹੈਂ
ਮੈਂ ਸਾਰਿਆਂ ਦਾ ਧੰਨਵਾਦ ਕਰਦਾ ਜਿੰਨੇ ਡਾਕਟਰ ਅੰਬੇਦਕਰ, ਬੀ ਆਰ ਅੰਬੇਦਕਰ ਸੈਨਾ ਦੇ ਸਾਡੇ ਦੀਪਕ ਭਾਜੀ ਪ੍ਰਧਾਨ ਜੀ ਤਹਿਸੀਲ ਫਿਲੌਰ ਤੋਂ, ਇਹਨਾਂ ਦਾ ਵੀ ਖਾਸ ਕਰਕੇ ਧੰਨਵਾਦ ਆ ਜੀ।
ਜੀ, ਹਾਂਜੀ ਹਾਂਜੀ,
ਬਾਕੀ ਜਿਹੜੇ ਵੀ ਸਾਰੇ ਸਾਡੇ ਸੱਜਣ ਮਿੱਤਰ ਜੋ ਵੀ ਹੈਗੇ ਆ, ਆਪਣਾ ਟਾਈਮ ਕੱਢ ਕੇ ਪਹੁੰਚੇ, ਮੈਂ ਸਾਰਿਆਂ ਦਾ ਧੰਨਵਾਦ ਕਰਦਾ। ਦੁਬਾਰਾ ਫੇਰ ਇਹੀ ਕਹਿੰਦਾ ਮੈਂ ਵੀ ਆਪਣੇ ਬੱਚਿਆਂ ਨੂੰ ਵੱਧ ਤੋਂ ਵੱਧ ਪੜ੍ਹਾਓ।
ਵਾਹ ਜੀ ਵਾਹ, ਵਾਹ ਜੀ ਵਾਹ।
ਹਾਂ ਹਾਂ, ਇਸੇ ਚੀਜ਼ ਦੀ ਸਭ ਤੋਂ ਵੱਡੀ ਲੋੜ ਆ, ਬਾਕੀ ਸਾਰਾ ਕੁਝ ਬਣ ਜਾਂਦਾ ਉਸ ਤੋਂ ਬਾਅਦ।
ਜੀ ਜੀ ਬਿਲਕੁਲ ਜੀ।
ਹਾਂ।
ਇਹ ਸਰਪੰਚ ਸਾਹਿਬ ਹੋਣਾ ਦਾ ਫਿਰ ਅ, ਬਾਬਾ ਸਾਹਿਬ ਭੀਮ ਰਾਓ ਡਾਕਟਰ ਅੰਬੇਡਕਰ ਜੀ ਦੇ ਜਨਮ ਦਿਨ ਤੇ ਇੱਕ ਪ੍ਰਣ ਕਰ ਲਓ ਕਿ ਬਾਬਾ ਸਾਹਿਬ ਦੀ ਅ, ਜਿੱਥੇ ਅਸੀਂ ਅ, ਨਾਅਰੇ ਲਗਾ ਰਹੇ ਹਾਂ, ਜਨਮ ਦਿਨ ਮਨਾ ਰਹੇ ਹਾਂ, ਫੁੱਲਾਂ ਦੀ ਵਰਖਾ ਕਰ ਰਹੇ ਹਾਂ, ਲੱਡੂ ਖਾ ਰਹੇ ਹਾਂ, ਉੱਥੇ ਹੀ ਪ੍ਰਣ ਕਰ ਲਓ ਹਰ ਇੱਕ ਨੇ ਆਪਣੇ ਬੱਚਿਆਂ ਨੂੰ ਇੰਨਾ ਪੜ੍ਹਾਉਣਾ ਜਿਹੜੀ ਆਪਣੀ ਵਿੱਤ ਤੋਂ ਵੀ ਵੱਧ। ਤੇ ਇਹ ਬਾਬਾ ਸਾਹਿਬ ਨੇ ਵੀ ਕਿਹਾ ਸੀ, ਗੁਰੂ ਰਵਿਦਾਸ ਜੀ ਨੇ ਵੀ ਕਿਹਾ ਸੀ, ਆਓ ਆਪਾਂ ਇਕੱਲੇ ਨਾਅਰੇ ਨਾ ਲਾਈਏ, ਆਪਾਂ ਗੱਲ ਵੀ ਮੰਨੀਏ। ਅੱਜ ਤੋਂ ਪ੍ਰਣ ਕਰ ਲਈਏ ਕਿ ਪੜ੍ਹਨਾ ਹੈ, ਜੁੜਨਾ ਹੈ ਤੇ ਸੰਘਰਸ਼ ਕਰਨਾ ਹੈ। ਅੱਜ ਦੇ ਇਸ ਵਿਸ਼ੇਸ਼ ਸਮਾਗਮ ਦੇ ਉੱਤੇ, ਖੁਸ਼ੀ ਦੇ ਮੌਕੇ ਦੇ ਉੱਤੇ ਅੰਬੇਡਕਰ ਸੈਨਾ ਅ, ਪੰਜਾਬ ਦੇ ਔਰ ਤਹਿਸੀਲ ਫਿਲੌਰ ਦੇ ਪ੍ਰਧਾਨ ਨੇ ਦੀਪਕ ਰਸੂਲਪੁਰੀ। ਜੈ ਭੀਮ ਜੀ।
ਜੈ ਭੀਮ, ਜੈ ਭਾਰਤ।
ਕੀ ਕਹਿਣਾ ਚਾਹੋਗੇ ਅੱਜ ਸਮਾਜ ਨੂੰ ਬਾਬਾ ਸਾਹਿਬ ਭੀਮ ਰਾਓ ਡਾਕਟਰ ਅੰਬੇਡਕਰ ਜੀ ਦੇ ਜਨਮ ਦਿਨ ਤੇ?
ਸੋ ਬਾਬਾ ਸਾਹਿਬ ਡਾਕਟਰ ਬੀ ਆਰ ਅੰਬੇਡਕਰ ਜੀ ਦਾ ਅੱਜ ਇੱਕ ਸੌ ਤੇਤੀਵਾਂ ਜਿਹੜਾ ਆਗਮਨ ਪੁਰਬ ਆ, ਅੱਜ ਜਨਮ ਦਿਹਾੜਾ ਪੂਰੇ ਦੇਸ਼ ਔਰ ਦੁਨੀਆ ਦੇ ਵਿੱਚ ਬੜੀ ਸ਼ਰਧਾ, ਸਤਿਕਾਰ ਅਤੇ ਪ੍ਰੇਮ ਭਾਵਨਾ ਨਾਲ ਆਪਾਂ ਮਨਾਉਂਦੇ ਹਾਂ।
ਜੀ,
ਸਦੀਆਂ ਹੋ ਗਈਆਂ ਬਾਬਾ ਸਾਹਿਬ ਡਾਕਟਰ ਅੰਬੇਡਕਰ ਨੂੰ ਆਪਾਂ ਨੂੰ ਯਾਦ ਕਰਦੇ ਹਾਂ।
ਜੀ।
ਤਕਰੀਬਨ ਇੱਕ ਸੌ ਤੇਤੀਵਾਂ ਜਿਹੜਾ ਆਪਾਂ ਜਨਮ ਦਿਨ ਬਾਬਾ ਸਾਹਿਬ ਡਾਕਟਰ ਅੰਬੇਡਕਰ ਦਾ ਮਨਾ ਰਹੇ ਹਾਂ। ਸੋ ਪਹਿਲਾਂ ਅਲੋਪ ਹੋਏ ਬਾਬਾ ਸਾਹਿਬ ਦੀ ਵਿਚਾਰਧਾਰਾ ਨੂੰ ਸਾਹਿਬ ਸ਼੍ਰੀ kanshi ਰਾਮ ਨੇ ਜਿਹੜਾ ਮੂਵਮੈਂਟ ਨੂੰ ਲੈ ਕੇ ਅੱਗੇ ਆਏ, ਬਾਬਾ ਸਾਹਿਬ ਡਾਕਟਰ ਅੰਬੇਡਕਰ ਦਾ ਨਾਂ ਜਿਹੜਾ ਸੁਰਜੀਤ ਕੀਤਾ, ਤਾਂ ਸਾਡੇ ਲੋਕ ਜਾ ਕੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਦਾ ਜਨਮ ਦਿਨ ਮਨਾਉਣ ਲੱਗੇ ਆ। ਸੋ ਜਨਮ ਦਿਨ ਮਨਾਉਂਦਿਆਂ ਨੂੰ ਸਗੋਂ ਤਕਰੀਬਨ ਸੌ ਸਾਲ ਹੋ ਗਿਆ, ਪਰ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਸੁਪਨੇ ਜੋ ਅਧੂਰੇ ਆ, ਉਹ ਅਧੂਰੇ ਹੀ ਆ।
ਜੀ।
ਕਿਉਂਕਿ ਬਾਬਾ ਸਾਹਿਬ ਡਾਕਟਰ ਅੰਬੇਡਕਰ ਇਸ ਦੇਸ਼ ਦੇ ਅੰਦਰ ਜਿਹੜੇ ਸਦੀਆਂ ਤੋਂ ਲਤਾੜੇ, ਘੱਟ ਗਿਣਤੀਆਂ 'ਤੇ ਹੋ ਰਹੇ ਅੱਤਿਆਚਾਰ, ਉਹਨਾਂ ਨੂੰ ਜੁਰਮ ਤਸ਼ੱਦਦ ਨੂੰ ਜਿਹੜੀ ਨੱਥ ਪਾਉਣ ਲਈ ਬਾਬਾ ਸਾਹਿਬ ਡਾਕਟਰ ਅੰਬੇਡਕਰ ਨੇ ਆਪਣੇ ਜੀਵਨ ਦੀ, ਆਪਣੇ ਪਰਿਵਾਰ ਦੀ ਜਿਹੜੀ ਕੁਰਬਾਨੀ ਤੱਕ ਦੇ ਦਿੱਤੀ। ਜਿੰਨਾ ਅਪਮਾਨ ਬਾਬਾ ਸਾਹਿਬ ਡਾਕਟਰ ਅੰਬੇਡਕਰ ਦਾ ਇਸ ਦੇਸ਼ ਦੇ ਅੰਦਰ ਹੋਇਆ, ਕਿਸੇ ਵੀ ਰਾਜਨੀਤਿਕ ਲੀਡਰ ਦਾ ਜੋ ਇੰਨਾ ਬੁੱਧੀਜੀਵੀ ਵਿਦਵਾਨ ਹੋਵੇ ਉਹਦਾ ਨਹੀਂ ਹੋਇਆ। ਸੋ ਸਾਡੇ ਸਮਾਜ ਨੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਜਨਮ ਦਿਨ ਤਾਂ ਮਨਾਏ, ਪਰ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੀ ਵਿਚਾਰਧਾਰਾ ਕੀ ਸੀ, ਉਹ ਚਾਹੁੰਦੇ ਕੀ ਸੀ, ਇਸ ਦੇਸ਼ ਨੂੰ, ਇਸ ਸਾਡੇ ਸਮਾਜ ਦੇ ਦੱਬਲੇ ਕੁਚਲੇ ਲੋਕਾਂ ਨੂੰ ਜਿਹੜਾ ਰਾਜ ਸੱਤਾ ਵੱਲ ਲੈ ਕੇ ਜਾਣ ਦਾ ਸੁਪਨਾ ਸੀ, ਉਹ ਕਿਤੇ ਨਾ ਕਿਤੇ ਅੱਜ ਵੀ ਅਧੂਰਾ ਆ। ਅੱਜ ਆਪਾਂ ਪ੍ਰਣ ਕਰੀਏ ਕਿ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਜਿਹੜੇ ਆਪਾਂ ਜਨਮ ਦਿਨ ਮਨਾ ਰਹੇ ਹਾਂ, ਜਨਮ ਦਿਨ ਮਨਾਉਣ ਦੇ ਉਪਲਕਸ਼ ਵਿੱਚ ਆਪਾਂ ਇੱਕ ਤਹੱਈਆ ਵੀ ਕਰੀਏ ਕਿ ਆਪਣੇ ਬੱਚਿਆਂ ਨੂੰ ਪ੍ਰੇਰਿਤ ਕਰਕੇ, ਪੜ੍ਹ ਲਿਖ ਕੇ, ਐਜੂਕੇਟ ਕਰਕੇ, ਸਮਾਜ ਨੂੰ ਜਿਹੜਾ ਇਕੱਠ ਕਰਕੇ, ਸਮਾਜ ਨੂੰ ਲਾਮਬੰਦ ਕਰਕੇ ਇੱਕ ਜਿਹੜਾ ਇਹੋ ਜਿਹਾ ਪਲੇਟਫਾਰਮ ਬਣਾਈਏ ਕਿ ਸਾਡੇ ਲੋਕ ਵੀ ਜਿਹੜੇ, ਕਿਉਂਕਿ ਕੁੱਟ ਉਹਨਾਂ ਲੋਕਾਂ ਦੇ ਪੈਂਦੀ ਆ ਜਿਹੜਾ ਤਸ਼ੱਦਦ ਜੁਰਮ ਉਹਨਾਂ ਦੇ ਲੋਕਾਂ ਦਾ ਹੁੰਦਾ ਜਿਹੜਾ ਰਾਜ ਭਾਗ ਤੋਂ ਵਾਂਝੇ ਹੁੰਦੇ। ਸੋ ਇਸ ਬਾਬਾ ਸਾਹਿਬ ਦੇ ਸੁਪਨੇ ਨੂੰ ਪੂਰਾ ਤਾਂ ਹੀ ਕਰ ਸਕਦੇ ਆਪਾਂ ਰਾਜ ਭਾਗ ਵੱਲ ਕਦਮ ਵਧਾਈਏ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦਾ ਜਨਮ ਦਿਨ ਆ, ਆਪਾਂ ਉਹਨਾਂ ਦੇ ਸੁਪਨੇ ਪੂਰੇ ਕਰਕੇ ਮਨਾਈਏ, ਤਾਂ ਜੋ ਲੋਕ ਵੀ ਯਾਦ ਕਰਨ ਵੀ ਹਾਂ, ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਜਿਹੜੇ ਪੈਰੋਕਾਰ ਆ ਉਹ ਹਾਲੇ ਵੀ ਜਾਗਦੇ ਆ। ਸੋ ਅੱਜ ਇਸ ਮਹਾਨ ਦਿਨ 'ਤੇ ਸਾਡੇ ਸਤਿਕਾਰਯੋਗ ਸਰਪੰਚ ਰਵਿੰਦਰ ਕੁੱਕੂ ਜੀ, ਉਹਨਾਂ ਦਾ ਬੜਾ ਵੱਡਾ ਉਪਰਾਲਾ ਹੈ, ਜਿਹੜੇ ਵਿਦੇਸ਼ ਦੀ ਧਰਤੀ ਤੋਂ ਆਇਆ ਵਾਪਸ ਇਸ ਕਰਕੇ ਆਇਆ ਕਿ ਚੌਦਾਂ ਅਪ੍ਰੈਲ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦਾ ਜਿਹੜਾ ਜਨਮ ਦਿਨ ਆ, ਉਹ ਮੈਂ ਆਪਣੇ ਪਿੰਡ, ਆਪਣੇ ਨਗਰ, ਆਪਣੇ ਘਰ ਜਾ ਕੇ ਮਨਾਉਣਾ। ਇਹਨਾਂ ਨੇ ਬਹੁਤ ਸ਼ਾਨਦਾਰ ਇੱਕ ਆਲੀਸ਼ਾਨ ਬਾਬਾ ਸਾਹਿਬ ਦਾ ਆਦਮ ਕੱਦ ਬੁੱਤ ਜਿਹੜਾ ਸਟੈਚੂ ਆਪਣੀ ਕੋਠੀ 'ਤੇ ਲਗਾਇਆ। ਇਹੋ ਜਿਹੇ ਉਪਰਾਲੇ ਸਾਰਿਆਂ ਨੂੰ ਕਰਨੇ ਚਾਹੀਦੇ ਆ। ਸਪੈਸ਼ਲੀ ਅੰਬੇਡਕਰ ਸੈਨਾ ਪੰਜਾਬ ਤਹਿਸੀਲ ਰਵਿੰਦਰ ਕੁਮਾਰ ਕੁੱਕੂ ਜੀ ਸਰਪੰਚ ਸਾਹਿਬ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਨੇਕ ਉਪਰਾਲਾ ਕੀਤਾ, ਅੱਜ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦਾ ਜਨਮ ਦਿਨ ਆਪਣੇ ਗ੍ਰਹਿ ਵਿਖੇ ਮਨਾਇਆ। ਸੋ ਅੱਜ ਦੇ ਇਸ ਮਹਾਨ ਦਿਨ 'ਤੇ ਸਮੂਹ ਦੇਸ਼ ਵਾਸੀਆਂ ਨੂੰ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦੇ ਜਨਮ ਦਿਨ ਦੀ ਲੱਖ ਲੱਖ ਵਧਾਈ, ਮੁਬਾਰਕ।
ਦੀਪਕ ਜੀ, ਇੱਕ ਮੈਂ ਜ਼ਰੂਰ ਗੱਲ ਕਰਨੀ ਚਾਹਾਂਗਾ, ਜਿੱਥੇ ਬਾਬਾ ਸਾਹਿਬ ਦੀਆਂ ਆਪਾਂ ਹਰ ਸਲੋਗਨ ਦੇ ਉੱਤੇ ਚਰਚਾ ਕਰਦੇ ਹਾਂ, ਬਾਬਾ ਸਾਹਿਬ ਨੇ ਇਹ ਵੀ ਕਿਹਾ ਸੀਗਾ ਕਿ ਝੁੱਗੀਆਂ ਦੀਆਂ ਦੀਵਾਰਾਂ ਤੇ ਲਿਖ ਲਓ ਕਿ ਦੇਸ਼ ਦੇ ਹੁਕਮਰਾਨ ਬਣਨਾ। ਝੁੱਗੀਆਂ ਦਾ ਮਤਲਬ ਥੱਲੇ ਵਾਲਾ ਤਬਕਾ, ਗਰੀਬ ਤੋਂ ਜਿਹੜਾ ਝੁੱਗੀ 'ਚ ਰਹਿਣ ਵਾਲਾ ਬੰਦਾ, ਉਹਨੂੰ ਵੀ ਤਾਕਤ ਇੱਕ ਦੇ ਦਿੱਤੀ ਸੀ ਬਾਬਾ ਸਾਹਿਬ ਨੇ ਕਿ ਉਹ ਵੀ ਦੇਸ਼ ਦਾ ਹਾਕਮ, ਦੇਸ਼ ਦਾ ਰਾਜਾ ਬਣ ਸਕਦਾ। ਕਿੱਥੇ ਕੁ ਗੱਲ ਚਲੀ ਗਈ ਅੱਜ ਕਰੋੜਾਂ 'ਚ ਵਿਕਦੀ ਰਾਜਨੀਤੀ, ਕਿੱਥੇ ਕੁ ਚਲੀ ਗਈ ਗੱਲ ਕਿ ਹਰ ਇੱਕ ਬੰਦਾ ਇੱਕ ਉਹਨੂੰ ਬੋਤਲ ਤੱਕ ਉਹਦਾ ਜਿਹੜਾ ਮਾਈਂਡ ਸੈਟਅਪ ਕਰ ਦਿੱਤਾ। ਉਹ ਕੀਤਾ ਕਿਹਨੇ? ਰਾਜਨੀਤੀ ਬਾਬਾ ਸਾਹਿਬ ਨੇ ਸਾਨੂੰ ਦੇ ਦਿੱਤੀ ਸੀਗੀ, ਲੀਡਰ ਵੀ ਬਣੇ, ਅੱਗੇ ਵੀ ਆਏ, ਮੌਕੇ ਵੀ ਮਿਲੇ, ਉਹ ਰਾਜਗੱਦੀ ਤੇ ਬੈਠੇ ਵੀ, ਪਰ ਸੈਟਅਪ ਜਿਹੜਾ ਅੱਜ ਫਿਰ ਉਹੀ ਹੋ ਗਿਆ ਗੱਲ ਕਿ ਗਰੀਬ ਜਿਹੜਾ ਉਹ ਕਹਿ ਨਹੀਂ ਸਕਦਾ ਮੈਂ ਪੰਚ ਬਣੂੰਗਾ, ਕਿ ਪੰਚ ਹੀ ਬਣਨ ਤੇ ਪੰਚ ਬਣਨ ਤੇ ਵੀ ਅੱਜ ਲੱਖਾਂ ਰੁਪਈਆ ਲੱਗਦਾ, ਐਮ ਐਲ ਏ ਐਮ ਪੀ ਤੱਕ ਕਰੋੜਾਂ ਦੀਆਂ ਗੇਮਾਂ ਉਹ ਰਹਿ ਗਈਆਂ। ਤੇ ਬਾਬਾ ਸਾਹਿਬ ਦਾ ਜਿਹੜਾ ਸੁਪਨਾ ਸੀ, ਜਿਹੜਾ ਮਿਸ਼ਨ ਸੀ, ਜਿਹੜਾ ਸੰਕਲਪ ਸੀਗਾ, ਉਹ ਸਾਡੇ ਲੀਡਰਾਂ ਨੇ ਉਹਨੂੰ ਇੱਕ ਵਪਾਰ ਬਣਾ ਕੇ ਰੱਖ ਦਿੱਤਾ। ਕੀ ਕਹਿਣਾ ਚਾਹੂੰ, ਕਿਉਂਕਿ ਇਹ ਸਮਾਜ ਦੇ ਵਿੱਚ ਗੱਲ ਜਾਣੀ ਬਣਦੀ ਆ, ਕਿਉਂਕਿ ਬਾਬਾ ਸਾਹਿਬ ਦਾ ਜਨਮ ਦਿਨ ਮਨਾ ਰਹੇ ਤਾਂ ਉਹਨੇ ਜਿਹੜੀ ਗੱਲ ਝੁੱਗੀਆਂ ਦੀਆਂ ਦੀਵਾਰਾਂ ਤੇ, ਝੁੱਗੀਆਂ ਦੀ ਦੀਵਾਰਾਂ ਤੇ ਤਾਂ ਸੁਪਨਾ ਵੀ ਨਹੀਂ ਰਿਹਾ ਵੀ ਅਸੀਂ ਕਦੇ ਦੇਸ਼ ਦੇ ਐਮ ਐਲ ਏ ਐਮ ਪੀ ਬਣ ਜਾਂਗੇ, ਮੱਧ ਵਰਗ ਦੇ ਵੀ ਸੁਪਨਾ ਨਹੀਂ ਰਿਹਾ, ਕਿਉਂਕਿ ਇਹ ਜਿਹੜਾ ਇੱਕ ਧੰਦਾ ਬਣ ਚੁੱਕਾ ਹੈਗਾ। ਬਾਬਾ ਸਾਹਿਬ ਨਹੀਂ ਇਹ ਚਾਹੁੰਦੇ ਸੀ।
ਬਾਬਾ ਸਾਹਿਬ ਡਾਕਟਰ ਅੰਬੇਡਕਰ ਨੇ ਇਹ ਵੀ ਨਾਲ ਗੱਲ ਕਹੀ ਸੀ ਵੀ ਗੁਲਾਮਾਂ ਨੂੰ ਗੁਲਾਮੀ ਦਾ ਅਹਿਸਾਸ ਕਰਦਾ ਉਹ ਬਗਾਵਤ ਕਰ ਦੇਣਗੇ। ਝੁੱਗੀਆਂ ਆਪਣੇ ਕੰਧਾਂ ਦੀਆਂ ਦੀਵਾਰਾਂ 'ਤੇ ਲਿਖ ਲਓ, ਇਸ ਦੇਸ਼ ਦੇ ਅਸੀਂ ਕਿਸੇ ਦਿਨ ਹੁਕਮਰਾਨ ਬਣਨਾ। ਪਰ ਕਿੱਥੇ ਕਮੀ ਕਿੱਥੇ ਰਹਿ ਗਈ?
ਜੀ ਜੀ।
ਕਿਉਂਕਿ ਅਸੀਂ ਲੋਕ ਜਿਹੜੇ ਆ ਪੂੰਜੀਵਾਦ ਦੇ ਸ਼ਿਕਾਰ ਹੋ ਗਏ। ਅਸੀਂ ਆਪਣੇ ਲੋਕਾਂ ਨੂੰ ਜਿਹੜਾ ਜਿਹੜਾ ਸ਼ੁਰੂ ਤੋਂ ਗਰਾਊਂਡ ਲੈਵਲ 'ਤੇ ਜੁੜਿਆ, ਜਿਹਨੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੀ ਵਿਚਾਰਧਾਰਾ ਨੂੰ ਜਨ ਜਨ ਤੱਕ ਪਹੁੰਚਾਉਣ ਦਾ ਕੰਮ ਕੀਤਾ ਜਾਂ ਲੋਕਾਂ ਨੂੰ ਅਵੇਅਰ ਕਰਕੇ ਲੈ ਕੇ ਗਏ, ਤਾਂ ਉਹਨਾਂ ਤੱਕ ਅਪਰੋਚ ਕਰਨ ਦੇ ਵਿੱਚ ਕਿਤੇ ਨਾ ਕਿਤੇ ਆਪਾਂ ਨਾਕਾਮ ਜਾ ਰਹੇ। ਇਹ ਜਿਹੜਾ ਸਿਸਟਮ ਆ, ਇਹ ਸਾਰਾ ਪੈਸੇ ਦੇ ਆਧਾਰ 'ਤੇ ਹੋ ਗਿਆ। ਅੱਜ ਰਵਿੰਦਰ ਕੁਮਾਰ ਕੁੱਕੂ ਜੀ ਨੇ ਆਪਣੇ ਘਰ ਵਿਖੇ ਜੇਕਰ ਲੱਖਾਂ ਕਰੋੜਾਂ ਦਾ ਇਹਨਾਂ ਬਿਜ਼ਨਸ ਆ, ਅੱਜ ਇਹ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੀ ਵਿਚਾਰਧਾਰਾ ਜੁੜੇ ਆ।
ਹਾਂ ਬਿਲਕੁਲ।
ਸਾਡੇ ਲੋਕ ਇਹੋ ਜਿਹੇ ਵੀ ਹੈਗੇ ਜਿਨ੍ਹਾਂ ਨੇ ਜਦੋਂ ਥੋੜ੍ਹਾ ਜਿਹਾ ਤਰੱਕੀ ਹੋਈ ਤਾਂ ਆਪਣਾ ਸਰਨੇਮ ਤੱਕ ਬਦਲ ਲਿਆ।
ਬਿਲਕੁਲ ਬਿਲਕੁਲ।
ਕਿਉਂਕਿ ਬਾਬਾ ਸਾਹਿਬ ਡਾਕਟਰ ਅੰਬੇਡਕਰ ਕਹਿੰਦੇ ਪੇ ਬੈਕ ਟੂ ਸੁਸਾਇਟੀ।
ਬਿਲਕੁਲ।
ਜਦੋਂ ਅਸੀਂ ਆਪਣੇ ਸਮਾਜ ਦੇ ਲਈ ਦੁਨੀਆ 'ਤੇ ਇਨਸਾਨ ਹਰ ਕੇ ਜਨਮ ਲੈਂਦਾ, ਉਹਨੇ ਇੱਕ ਨਾ ਇੱਕ ਦੁਨੀਆ ਤੋਂ ਜਾਣਾ ਆ, ਪਰ ਤੁਸੀਂ ਇਸ ਦੇਸ਼ ਲਈ, ਆਪਣੇ ਸਮਾਜ ਲਈ, ਆਪਣੀ ਕੌਮ ਲਈ, ਦੱਬੇ ਕੁਚਲੇ ਲੋਕਾਂ ਲਈ ਜੇ ਸਮਾਜ ਵਿੱਚ ਪੈਦਾ ਹੋਏ ਆ, ਜੇ ਤੁਸੀਂ ਉਸ ਸਮਾਜ ਨੂੰ ਕੁਛ ਭਲਾ ਨਹੀਂ ਕਰਕੇ ਗਏ, ਤੁਹਾਡਾ ਇਸ ਦੁਨੀਆ 'ਤੇ ਆਉਣਾ ਜਿਹੜਾ ਆ ਉਹ ਵਿਅਰਥ ਆ।
ਜੀ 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 ਬਿਲਕੁਲ।
ਇਸ ਕਰਕੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੇ ਚਾਹੁੰਦੇ ਅੱਜ ਉਸ ਦੇਸ਼ ਦੀਆਂ ਸਿਟੀਜ਼ਨਸ਼ਿਪ ਜਿੱਥੇ ਲੈਣ ਨੂੰ ਲੋਕ ਪੰਜਾਹ ਪੰਜਾਹ ਲੱਖ ਲਈ ਤਰਸਦੇ ਆ, ਉਸ ਦੇਸ਼ ਦੇ ਸੈਂਕੜੇ ਸਾਲ ਪਹਿਲਾਂ ਬਾਬਾ ਸਾਹਿਬ ਉਸ ਦੇਸ਼ ਦੇ ਪੜ੍ਹਾਈ ਕਰਕੇ ਉਹ ਉੱਥੇ ਸੈਟਲ ਹੋ ਸਕਦੇ ਆ, ਪਰਿਵਾਰ ਨੂੰ ਵੀ ਸੈਟਲ ਕਰ ਸਕਦੇ, ਪਰ ਇੱਕ ਸਮਾਜ ਦੇ ਲਈ ਦਰਦ ਜਿਹੜਾ ਆ ਮੇਰੇ ਦੇਸ਼ ਦੇ ਲੋਕ, ਕਿਉਂਕਿ ਬਾਬਾ ਸਾਹਿਬ ਨੇ ਉਹ ਝੱਲਿਆ। ਅਸੀਂ ਅੱਜ ਆਪਣੇ ਬੱਚਿਆਂ ਨੂੰ ਟਾਈ ਲਾ ਕੇ ਸਕੂਲ ਭੇਜਦੇ ਹਾਂ, ਅੱਜ ਆਪਣੇ ਬੱਚਿਆਂ ਨੂੰ ਪਾਣੀ ਦੀ ਬੋਤਲ ਰੁਮਾਲ ਤੱਕ ਨਾਲ ਦੇ ਕੇ ਭੇਜਦੇ ਹਾਂ, ਪਰ ਉਸ ਮਹਾਨ ਰਹਿਬਰ ਦਾ ਜਿਹਦਾ ਆਪਾਂ ਜਨਮ ਦਿਨ ਮਨਾਉਂਦੇ ਹਾਂ, ਉਹਨੇ ਇੰਨਾ ਜਲਾਲਤ ਹੋਈ ਕਿ ਉਹਨੂੰ ਸਕੂਲ ਦੇ ਬਾਹਰ ਬੋਰੀ 'ਤੇ ਬਿਠਾਇਆ ਗਿਆ। ਪਰ ਉਸ ਦੇਸ਼ ਨੇ, ਉਸ ਇਨਸਾਨ ਨੇ ਪੜ੍ਹ ਲਿਖ ਕੇ ਆਪਣੀ ਕੌਮ ਦਾ ਤਸੀਹੇ ਝੱਲ ਕੇ ਵੀ, ਜੁਰਮ ਤਸ਼ੱਦਦ ਝੱਲ ਕੇ ਵੀ, ਟੀਚਰਾਂ ਵੱਲੋਂ ਵੀ, ਸਮਾਜ ਵੱਲੋਂ ਵੀ ਝੱਲ ਕੇ ਵੀ ਅੱਜ ਇਸ ਦੇਸ਼ ਦਾ ਐਡਾ ਵੱਡਾ ਨਾਮ ਜਿਹੜਾ ਬਣਾਇਆ। ਤਾਂ ਕਿਤੇ ਨਾ ਕਿਤੇ ਸਾਡੇ ਸਮਾਜ ਦੇ ਵਿੱਚ ਸਭ ਤੋਂ ਵੱਡੀ ਕਮੀ ਰਹੀ ਤਿਆਗ ਭਾਵਨਾ ਦੀ। ਕਿਉਂਕਿ ਮੈਂ ਜੋ ਸਮਝਦਾ, ਜੇਕਰ ਸਾਡੇ ਸਮਾਜ ਦੇ ਬੁੱਧੀਜੀਵੀ ਲੀਡਰ, ਵਿਦਵਾਨ ਜਿਹੜੇ ਦੂਜੀ ਪਾਰਟੀ ਜਾ ਕੇ ਟਪੂਸੀ ਮਾਰਦੇ ਆ ਜਾਂ ਦੂਜੀਆਂ ਪਾਰਟੀਆਂ ਦੇ ਗੁਣ ਗਾਉਂਦੇ ਆ, ਉਹ ਕਮੀ ਕੀ ਆ? ਤਿਆਗ ਦੀ, ਸਿਰਫ ਲਾਲਸਾ ਕੁਰਸੀ ਦੀ। ਜੇ ਇਸ ਆਪਾਂ ਪਾਰਟੀ ਦੇ ਵਿੱਚ ਜਾਂਦੇ ਆ, ਉਹ ਤੁਹਾਡੇ ਮੂੰਹ ਤੇ ਕੰਨਾਂ ਦੇ ਵਿੱਚ ਡੰਡੀਆਂ ਪਾਉਂਦੇ, ਮੂੰਹ ਤੇ ਟੇਪ ਲਾਉਂਦੇ ਵੀ ਤੁਸੀਂ ਆਪਣੇ ਕੌਮ, ਆਪਣੇ ਸਮਾਜ ਦੀ ਗੱਲ ਨਹੀਂ ਕਰਨੀ, ਜੋ ਅਸੀਂ ਤੁਹਾਨੂੰ ਲਿਖ ਕੇ ਸਕ੍ਰਿਪਟ ਦੇ ਦਿੱਤੀ ਉਹ 'ਤੇ ਬੋਲਣਾ।
ਕੰਨ ਤੇ ਡੰਡੀਆਂ ਤੋਂ ਚੇਤਾ ਆ ਗਿਆ, ਜੇ ਬਾਬਾ ਸਾਹਿਬ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਵੇਲਾ ਸੀ, ਕਾਲ ਸੀ, ਇਹਨਾਂ ਦੇ ਮੂੰਹ ਦੇ ਵਿੱਚ ਜਿਹੜੀ ਜੀਭ ਵੱਢ ਦਿੰਦੇ ਆ ਤੇ ਕੰਨਾਂ ਦੇ ਵਿੱਚ ਸਿੱਕਾ ਢਾਲ ਕੇ ਪਾ ਦਿੰਦੇ ਆ।
ਵੈਲ ਸੇਮ ਸੇਮ ਉਹੀ ਆ, ਹੁਣ ਯੁੱਗ ਬਦਲ ਗਿਆ ਨਾ, ਤਕਨੀਕ ਬਦਲ ਗਈ, ਸਿੱਕਾ ਉਹੀ ਆ, ਕੰਨਾਂ 'ਚ ਢਾਲ ਕੇ ਉਹੀ ਚੀਜ਼ ਪਾਉਂਦੇ ਆ, ਜ਼ਬਾਨ ਵੀ ਉਹੀ ਵੱਢਦੇ ਆ, ਪਰ ਹੁਣ ਤਰੀਕਾ ਹੋ ਰਿਹਾ, ਇਹਨਾਂ ਦੀ ਜ਼ਬਾਨ ਨੂੰ ਜਿਹੜਾ ਉਹ ਲੌਕ ਕਰ ਦਿੰਦੇ ਆ ਤੇ ਕੰਨਾਂ ਦੇ ਵਿੱਚ ਤੁਸੀਂ ਆਪਣੇ ਸਮਾਜ ਦੀ ਗੱਲ ਨਹੀਂ ਕਰਨੀ, ਆਪਣੇ ਸਮਾਜ ਦੀ ਗੱਲ ਸੁਣਨੀ ਨਹੀਂ, ਆਪਣੇ ਸਮਾਜ ਦੀਆਂ ਪਾਲਿਸੀਆਂ ਲਈ ਬੋਲਣਾ।
ਜਦੋਂ ਹਾਂ ਬਿਲਕੁਲ ਬਿਲਕੁਲ, ਸਿੱਕਾ ਉਹੀ ਆ, ਤੇ ਜ਼ਬਾਨ ਵੀ ਬੰਦ ਕਰਦੇ ਆ। ਬਿਲਕੁਲ ਬਿਲਕੁਲ।
ਤੁਸੀਂ ਦੁਆਬੇ ਖੇਤਰ 'ਚ ਆਪਾਂ ਰਹਿੰਦੇ ਹਾਂ, ਸਭ ਤੋਂ ਵੱਧ ਜਿਹੜਾ ਕੋਈ ਵੀ ਸਰਕਾਰਾਂ ਰਹੀਆਂ, ਹੁਣ ਸੱਤਰ ਸਾਲ ਹੋ ਗਏ ਦੇਸ਼ ਆਜ਼ਾਦ ਹੋਏ ਨੂੰ, ਪਝੱਤਰ ਸਾਲ ਦੇ ਕਰੀਬ, ਤੁਸੀਂ ਦੇਖੋ doaba doaba ਬੈਲਟ ਉੱਥੇ ਹੁਸ਼ਿਆਰਪੁਰ ਦਾ ਦੇਖ ਲਓ, ਜਲੰਧਰ ਆਪਾਂ ਜ਼ਿਲ੍ਹੇ 'ਚ ਰਹਿੰਦੇ ਹਾਂ, ਫਿਲੌਰ ਤਹਿਸੀਲ ਦਾ ਦੇਖ ਲਓ, ਕੋਈ ਸੁਧਾਰ ਨਹੀਂ, ਕੋਈ ਕੁਛ ਨਹੀਂ। ਮਾਲਵੇ ਵੱਲ ਦੇਖ ਲਓ, ਲੋਕ ਜਾਗਰੂਕ ਆ, ਉੱਧਰਲੇ ਸੜਕਾਂ ਵੀ ਦੇਖ ਲਓ, ਉਹਦਾ ਅਵੇਅਰਨੈਸ, ਉਹਦੇ ਹੋਸਪਿਟਲਾਂ ਦਾ ਵੀ ਏਰੀਆ ਵਾ, ਸਾਡੇ ਹੋਸਪਿਟਲ ਤਾਂ ਡਾਕਟਰ ਹੀ ਹੈ ਨਹੀਂ।
ਰਸੂਲਪੁਰੀ ਸਾਹਿਬ, ਇੱਕ ਬੜੀ ਚਿੰਤਾ ਕਰਨ ਵਾਲੀ ਗੱਲ ਹੈਗੀ ਹੈ। ਵੈਸੇ ਤਾਂ ਖੁਸ਼ੀ ਦਾ ਮਾਹੌਲ ਆ ਇਦਾਂ ਦਾ, ਜਿਹੜਾ ਇਹ ਗੱਲ ਵੀ ਮੈਸੇਜ ਵੀ ਜਾਣਾ ਚਾਹੀਦਾ ਸਮਾਜ ਦੇ ਅੰਦਰ। ਇਹ ਬਾਬਾ ਸਾਹਿਬ ਸਤਿਗੁਰੂ ਰਵਿਦਾਸ ਮਹਾਰਾਜ ਜੀ ਤੇ ਹੋਰ ਰਹਿਬਰਾਂ ਨੇ ਬੜਾ ਇੱਕ ਸਮਾਨਤਾ ਲੈ ਕੇ ਆਉਣ ਦੇ ਯਤਨ ਕੀਤੇ, ਬਰਾਬਰਤਾ ਲੈ ਕੇ ਆਉਣ ਦੇ ਯਤਨ ਕੀਤੇ। ਅੱਜ ਜਿਸ ਸਮਾਜ ਨੇ ਬਰਾਬਰਤਾ ਲੈ ਕੇ ਆਉਣਾ ਸੀ, ਜਿਨ੍ਹਾਂ ਨੂੰ ਅਧਿਕਾਰ ਮਿਲੇ ਸੀ, ਮੌਕੇ ਮਿਲੇ ਸੀ, ਅਫਸਰ ਬਣੇ ਸੀ ਜਾਂ ਲੀਡਰ ਵੱਡੇ ਵੀ ਬਣੇ ਸੀਗੇ, ਅਹੁਦਿਆਂ ਤੇ ਵੀ ਬੈਠੇ ਸੀ, ਰਾਜ ਰਾਜਗੱਦੀਆਂ ਤੇ ਵੀ ਬੈਠੇ ਆ, ਉਹਨਾਂ ਦੇ ਤੇ ਗਰੀਬ ਦੇ ਬੱਚੇ ਜਿਹੜੇ ਆ, ਇਹਨਾਂ ਦਾ ਆਪਸੀ ਹੀ ਵਿਤਕਰਾ ਬਹੁਤ ਹੋ ਗਿਆ। ਅੱਜ ਪੰਜਾਬ ਦੇ ਵਿੱਚ ਛੇ ਤਰ੍ਹਾਂ ਦੀ ਐਜੂਕੇਸ਼ਨ ਹੈ ਤੇ ਉੱਥੇ ਸ਼ਡਿਊਲ ਕਾਸਟ ਦਾ ਬੱਚਾ ਜਿਹੜਾ ਉਹ ਸਧਾਰਨ ਤੋਂ ਸਧਾਰਨ ਗਰੀਬ ਜਿਹੜਾ ਸਕੂਲ ਹੈਗਾ ਉੱਥੇ ਪੜ੍ਹਦਾ, ਉਹ 'ਚੋਂ ਹੀ ਜਿਹੜਾ ਬਣਿਆ ਐਮ ਐਲ ਏ, ਐਮ ਪੀ ਹੈ, ਉਹਦਾ ਬੱਚਾ ਕਿੱਥੇ, ਇਹਨਾਂ ਨੂੰ ਕਿੱਥੇ ਚਿੰਤਾ ਆਏਗੀ, ਕਿੱਥੇ ਇਹ ਆਈਡੀਅਲ ਮੰਨਦੇ ਨੇ ਬਾਬਾ ਸਾਹਿਬ ਨੂੰ ਤੇ ਗੁਰੂ ਰਵਿਦਾਸ ਜੀ ਨੂੰ, ਫੋਟੋਆਂ ਲਾਉਂਦੇ ਨੇ। ਪਰ ਇਹ ਜੇ ਇਹਨਾਂ ਦੇ ਮਨ 'ਚ ਹੈ ਤੇ ਇਹ ਕਰ ਸਕਦੇ ਨੇ। ਇਹ ਸਭ ਦੀ ਐਜੂਕੇਸ਼ਨ ਬਰਾਬਰ, ਸਭ ਸਭ ਦੀਆਂ ਸਿਹਤ ਸਹੂਲਤਾਂ ਬਰਾਬਰ, ਔਰ ਪੰਜਾਬ ਦੇ ਵਿੱਚ ਜਿਹੜਾ ਪਿੱਛੇ ਰਹਿ ਗਿਆ ਸਮਾਜ ਹੈ ਉਹਦੇ ਲਈ ਤਰੱਕੀਆਂ ਦੇ ਰਾਹ ਖੋਲ੍ਹ ਸਕਦੇ ਨੇ।
ਸਾਡੇ ਸਮਾਜ ਦੀ ਇੱਕ ਤਰਾਸਦੀ ਬਹੁਤ ਵੱਡੀ ਆ। ਜੇਕਰ ਕੋਈ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੀ ਆ, ਹੁਣ ਅੰਬੇਡਕਰ ਸਕਾਲਰਸ਼ਿਪ ਦੇ ਅਧੀਨ ਜਿਹੜੇ ਬੱਚੇ ਵਕੀਲ ਬਣੇ ਆ, ਜਿਹੜੇ ਬੱਚੇ ਹੁਣ ਟੀਚਰ ਬਣਦੇ ਆ, ਜਿਨ੍ਹਾਂ ਬੱਚਿਆਂ ਨੇ ਆਈ ਪੀ ਐਸ, ਆਈ ਏ ਐਸ ਬਣਦੇ ਆ, ਉਹ ਸਭ ਤੋਂ ਪਹਿਲਾਂ ਸ਼ੁਕਰਾਨਾ ਕਿਹਦਾ ਕਰਨ ਜਾਂਦੇ?
ਬਿਲਕੁਲ ਬਿਲਕੁਲ। ਹੂੰ
ਪਹਾੜਾਂ 'ਚ।
ਬਿਲਕੁਲ।
ਤੇ ਉਹਨਾਂ ਨੇ ਇਹ ਨਹੀਂ ਸਮਝਿਆ ਵੀ ਅਸੀਂ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਦੁਆਰਾ ਤਿਆਗ ਉਹਨਾਂ ਨੇ ਇੰਨਾ ਕੀਤਾ, ਆਪਣੇ ਸਮਾਜ ਲਈ ਲੜਾਈ ਲੜੀ, ਤਾਂ ਹੀ ਜਿਹੜੇ ਸਕਾਲਰਸ਼ਿਪਾਂ ਜਿਹੜੀਆਂ ਸਾਨੂੰ ਮਿਲੀਆਂ। ਪਰ ਜਿੱਥੇ ਸ਼ੁਕਰਾਨਾ ਕਰਨਾ ਚਾਹੀਦਾ ਸੀ, ਜਿੱਥੇ ਸਮਾਜ ਨੂੰ ਪੜ੍ਹ ਲਿਖ ਕੇ ਜਿਹਦੀ ਬਦੌਲਤ ਅਸੀਂ ਪੜ੍ਹ ਲਿਖ ਕੇ, ਜਿਹਨੇ ਸਾਨੂੰ ਪੜ੍ਹਨ ਦਾ ਅਧਿਕਾਰ ਲੈ ਕੇ ਦਿੱਤਾ, ਜਿਹਨੇ ਸਾਨੂੰ ਬੋਲਣ ਦਾ ਅਧਿਕਾਰ ਲੈ ਕੇ ਦਿੱਤਾ, ਉਸ ਰਹਿਬਰ ਨੂੰ ਅਸੀਂ ਮੰਨਣ ਦੀ ਬਜਾਏ ਜਾ ਕੇ ਕਿਸੇ ਉਹ ਦੇਵੀ ਦੇਵਤਿਆਂ ਜਾਂ ਹੋਰ ਪੀਰਾਂ ਸੁਸਾਇਟੀ ਨਹੀਂ ਕੰਮ ਕਰਦੇ, ਉਹ ਆਪਣਾ ਸਰਨੇਮ ਤੱਕ ਬਦਲਦੇ ਆ, ਆਪਣੇ ਆਪ ਨੂੰ ਸਮਾਜ ਦਾ ਹਿੱਸਾ ਨਹੀਂ ਸਮਝਦੇ।
ਬਿਲਕੁਲ ਬਿਲਕੁਲ। ਮੰਨਣ ਤੋਂ ਬਾਅਦ ਵੀ ਉਸ ਸੁਸਾਇਟੀ ਲਈ ਕੰਮ ਨਹੀਂ ਕਰਦੇ। ਹਾਂ, ਬਿਲਕੁਲ
ਉਹ ਬਹੁਤ ਵੱਡੇ ਪੱਧਰ 'ਤੇ ਜਿਹੜਾ ਇਸ ਨਿਘਾਰ ਆਉਣ ਦਾ ਜਿਹੜਾ ਕਾਰਨ ਵੀ ਇਹੀ ਆ ਵੀ ਸਾਡੇ ਸਮਾਜ ਦਾ ਜਿਹੜਾ ਅਧੂਰਾ ਗਿਆਨ, ਅਧੂਰੇ ਅੰਬੇਡਕਰੀ ਔਰ ਅਧੂਰਾ ਗਿਆਨ।
ਬਿਲਕੁਲ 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 ਬਿਲਕੁਲ।
ਜਿਹੜਾ ਬਾਬਾ ਸਾਹਿਬ ਡਾਕਟਰ ਅੰਬੇਡਕਰ ਨੂੰ ਮੰਨਦਾ ਤੇ ਉਹ ਦੂਸਰਿਆਂ ਨੂੰ ਨਹੀਂ ਮੰਨਦਾ।
ਬਿਲਕੁਲ।
ਇਹ ਤਸ਼ੱਦਦ ਆ। ਸਾਡੇ ਲੋਕਾਂ ਨੂੰ ਕਿਸੇ ਵੀ ਚੀਜ਼ ਦਾ ਗਿਆਨ ਨਾ ਹੋਣਾ ਉਹ ਚੱਲ ਜਾਂਦਾ, ਪਰ ਜੇਕਰ ਅਧੂਰਾ ਗਿਆਨ ਹੋਵੇ ਸਮਾਜ ਲਈ ਔਰ ਆਪਣੇ ਲੋਕਾਂ ਲਈ ਘਾਤਕ ਆ।
ਬਿਲਕੁਲ ਬਿਲਕੁਲ। ਉਹ ਘੱਟ ਗਿਆ, ਘੱਟ ਗਿਆ।
ਇਸ ਕਰਕੇ ਗਿਆਨ ਘੱਟ ਵੀ ਹੋਵੇ ਉਹ ਚੱਲ ਜਾਂਦਾ। ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਦਿੱਤੇ ਹੋਏ ਰਸਤਿਆਂ 'ਤੇ ਚੱਲਣਾ, ਉਹਨਾਂ ਨੂੰ ਲੈ ਕੇ ਅੱਗੇ ਜਾਣਾ, ਇਹ ਬਹੁਤ ਜ਼ਰੂਰੀ ਆ ਅੱਜ ਦੇ ਸਮੇਂ, ਨਹੀਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਉਹੀ ਸਟੇਜ ਤੁਹਾਡੇ ਲਈ ਤਿਆਰ ਆ, ਉਹੀ ਗਰਾਊਂਡਾਂ ਤਿਆਰ ਆ, ਉਹੀ ਤੁਹਾਡੇ ਲਈ ਲੋਕ ਤਿਆਰ ਆ।
ਬਿਲਕੁਲ ਬਿਲਕੁਲ
ਤੁਹਾਡੇ ਇਹ ਜੇ ਜੋ ਪਹਿਲਾਂ ਅੱਜ ਤੋਂ ਸਦੀਆਂ ਹੁੰਦਾ ਸੀ, ਉਹ ਹੁਣ ਉਹਦਾ ਤੌਰ ਤਰੀਕੇ ਬਦਲ ਗਏ, ਉਹੀ ਹੋਣ ਲਈ ਜਾਰੀ ਜਾ ਰਿਹਾ।
ਬਿਲਕੁਲ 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 ਬਿਲਕੁਲ। ਬਹੁਤ ਧੰਨਵਾਦ ਜੀ। ਇੱਕ ਵਾਰ ਫੇਰ ਰਸੂਲਪੁਰੀ ਸਾਹਿਬ, ਤੁਹਾਨੂੰ ਬਾਬਾ ਸਾਹਿਬ ਦੇ ਜਨਮ ਦਿਨ ਦੀਆਂ ਲੱਖ ਲੱਖ ਮੁਬਾਰਕਾਂ।
ਮੁਬਾਰਕਾਂ ਜੀ, ਬਹੁਤ ਧੰਨਵਾਦ।
ਅੱਜ ਬਾਬਾ ਸਾਹਿਬ ਦੀ ਬਦੌਲਤ ਜਿੱਥੇ ਜਦੋਂ ਇਤਿਹਾਸ ਪੜ੍ਹਦੇ ਹਾਂ ਤੇ ਸਾਨੂੰ ਕਦੀ ਪਿੰਡ ਦੀਆਂ ਪੰਚਾਇਤਾਂ ਸੱਥਾਂ ਤੇ ਬੈਠਣ ਦੇ ਅਧਿਕਾਰ ਨਹੀਂ ਸੀ, ਵਿੱਚ ਗੱਲ ਕਰਨ ਦੇ ਅਧਿਕਾਰ ਨਹੀਂ, ਸਾਨੂੰ ਦਰੀਆਂ ਵਿਛਾਉਣ ਤੱਕ ਦਾ ਵੀ ਅਧਿਕਾਰ ਨਹੀਂ ਸੀ। ਅੱਜ ਅਸੀਂ ਇਹ ਪੰਚ, ਸਰਪੰਚ, ਲੰਬੜ, ਇੱਥੋਂ ਤੱਕ ਕਿ ਸਾਡੀਆਂ ਲੇਡੀਜ਼ ਵੀ ਜਿਹੜੀਆਂ ਉਹ ਪੰਚ ਸਰਪੰਚ ਬਣ ਕੇ ਹਰ ਅਹੁਦੇ ਤੇ, ਹਰ ਕੁਰਸੀ ਤੇ ਪਹੁੰਚ ਚੁੱਕੀਆਂ ਨੇ। ਇਹ ਬਾਬਾ ਸਾਹਿਬ ਭੀਮ ਰਾਓ ਡਾਕਟਰ ਅੰਬੇਡਕਰ ਜੀ ਦੀ ਬਦੌਲਤ ਹੈ। ਸਰਪੰਚ ਸਾਹਿਬ ਮੇਰੇ ਨਾਲ ਨੇ, ਇਹਨਾਂ ਦੇ ਮਿਸਿਸ ਜਿਹੜੇ ਉਹ ਸਰਪੰਚ ਨੇ। ਜੈ ਭੀਮ ਜੀ।
ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਜੋ ਬੋਲੇ ਸੋ ਨਿਰਭੈ। ਸ਼੍ਰੀ ਗੁਰੂ ਰਵਿਦਾਸ ਮਹਾਰਾਜ ਕੀ ਜੈ।
ਜੈ।
ਅੱਜ ਆਪਾਂ ਪਿੰਡ ਮੰਡੀ ਵਿਖੇ ਸਾਡੇ ਸਰਪੰਚ ਰਵਿੰਦਰ ਕੁਮਾਰ ਜੀ ਕੁੱਕੂ, ਉਹਨਾਂ ਦੇ ਗ੍ਰਹਿ ਵਿਖੇ ਬਾਬਾ ਸਾਹਿਬ ਜੀ ਦਾ ਇੱਕ ਸੌ ਤੇਤੀਵਾਂ ਜਨਮ ਦਿਹਾੜਾ ਮਨਾਉਂਦੇ ਹੋਏ ਤੇ ਇਕੱਠੇ ਹੋਏ ਹਾਂ। ਸਰਪੰਚ ਸਾਹਿਬ ਬਾਰੇ ਦੱਸਣਾ ਚਾਹੁੰਦੇ ਹਾਂ ਕਿ ਇਹਨਾਂ ਨੇ ਬਾਬਾ ਸਾਹਿਬ ਜੀ ਦੀ ਸੋਚ ਨੂੰ ਅਪਣਾਉਂਦੇ ਹੋਏ
ਵਾਹ ਜੀ ਵਾਹ।
ਇਹਨਾਂ ਨੇ ਸਮਾਜ ਸੇਵਾ ਵਿੱਚ ਬਹੁਤ ਵੱਡਾ ਯੋਗਦਾਨ ਪਾਇਆ ਹੈ।
ਜੀ
ਸਾਡੇ ਸਮਾਜ ਨੂੰ ਜਿੱਥੇ ਵੀ ਲੋੜ ਪੈਂਦੀ ਹੈ, ਇਹ ਮੋਢੇ ਨਾਲ ਮੋਢਾ ਲਾ ਕੇ ਖੜ੍ਹਦੇ ਹਨ।
ਬਿਲਕੁਲ।
ਸੋ ਅਸੀਂ ਸਾਰੇ ਹੀ ਸੂਝਵਾਨ ਵਿਅਕਤੀਆਂ ਨੂੰ ਬੇਨਤੀ ਕਰਦੇ ਹਾਂ ਕਿ ਜਿਸ ਤਰ੍ਹਾਂ ਸਰਪੰਚ ਸਾਹਿਬ ਨੇ ਬਾਬਾ ਸਾਹਿਬ ਜੀ ਦੀ ਸੋਚ ਨੂੰ ਅਪਣਾਇਆ ਹੈ, ਆਪਾਂ ਵੀ ਸਾਰਿਆਂ ਦਾ ਫਰਜ਼ ਬਣਦਾ ਹੈ ਕਿ ਆਪਾਂ ਵੀ ਬਾਬਾ ਸਾਹਿਬ ਦੀ ਸੋਚ ਨੂੰ ਅਪਣਾਈਏ। ਪੜ੍ਹੋ, ਜੁੜੋ, ਸੰਘਰਸ਼ ਕਰੋ, ਇਹ ਨਾਰਾ ਆਪਣੇ ਮਨ ਵਿੱਚ ਵਸਾਈਏ। ਸਰਪੰਚ ਸਾਹਿਬ ਜਿਹੜੇ ਕੁਛ ਕੁ ਟਾਈਮ ਲਈ ਪਹਿਲਾਂ ਗਏ ਸੀਗੇ ਵਿਦੇਸ਼ ਨੂੰ ਬੇਟੀ ਜੀ ਨੂੰ ਮਿਲਣ ਵਾਸਤੇ, ਸਪੈਸ਼ਲ ਜਨਮ ਦਿਨ ਮਨਾਉਣ ਵਾਸਤੇ ਦੁਬਾਰਾ ਫੇਰ ਆਏ ਆ ਸਾਡੇ ਵਾਸਤੇ, ਇੱਥੇ ਪਹੁੰਚੇ ਆ, ਕਹਿੰਦੇ ਨਗਰ ਵਿੱਚ ਜਨਮ ਦਿਨ ਮਨਾਉਣਾ ਹੈਗਾ।
ਬਿਲਕੁਲ ਜੀ,
ਸੋ ਅਸੀਂ ਸਰਪੰਚ ਸਾਹਿਬ ਦਾ ਜੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਜਿਹੜਾ ਆਪਣਾ ਰੁਝੇਵਿਆਂ ਭਰਿਆ ਪ੍ਰੋਗਰਾਮ ਛੱਡ ਕੇ ਇੱਥੇ ਪਹੁੰਚਿਆ ਦੁਬਾਰਾ ਜੀ।
ਬੜਾ ਬਿਲਕੁਲ ਜੀ, ਇਹ ਇਹਨਾਂ ਦੇ ਦਿਲ ਦੀ ਇੱਛਾ ਸੀਗੀ।
ਬਿਲਕੁਲ ਜੀ, ਬਿਲਕੁਲ।
ਬਿਲਕੁਲ ਜੀ, ਬਹੁਤ ਧੰਨਵਾਦ ਜੀ। ਜੈ ਭੀਮ ਜੀ।
ਜੈ ਭੀਮ ਜੀ, ਜੈ ਭਾਰਤ।
ਸਾਡੇ ਮਹਾਨ ਲੀਡਰ, ਸਾਡੇ ਯੋਧੇ, ਨੌਜਵਾਨ ਆਗੂ ਹੈਪੀ ਲੋਈ ਜੀ, ਜੈ ਭੀਮ ਜੀ।
ਜੈ ਭੀਮ ਜੀ।
ਕੀ ਕਹਿਣਾ ਚਾਹੋਗੇ ਅੱਜ ਬਾਬਾ ਸਾਹਿਬ ਦੇ ਜਨਮ ਦਿਨ ਤੇ?
ਅੱਜ ਬਹੁਤ ਭਾਗਾਂ ਭਰਿਆ ਦਿਨ ਹੈ। ਬਾਬਾ ਸਾਹਿਬ ਦਾ ਆਪਾਂ ਇੱਕ ਸੌ ਤੇਤੀਵਾਂ ਜਿਹੜਾ ਹੈਗਾ ਜਨਮ ਦਿਹਾੜਾ ਮਨਾ ਰਹੇ ਹਾਂ ਅਤੇ ਸਾਡੇ ਪਿੰਡ ਸਰਪੰਚ ਸਾਹਿਬ ਨੇ ਹਰ ਤਰ੍ਹਾਂ ਦੀ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਆਪਣੇ ਇੱਥੇ ਘਰੇ ਗ੍ਰਹਿ ਵਿਖੇ ਸੰਗਤਾਂ ਨਾਲ ਰਲ ਕੇ ਬਾਬਾ ਸਾਹਿਬ ਦਾ ਜਨਮ ਦਿਨ ਮਨਾਇਆ।
ਬਿਲਕੁਲ ਜੀ।
ਅਤੇ ਇੱਕ ਜਿਹੜੀ ਹੈਗੀ ਆ ਉਹ ਸਾਰਿਆਂ ਨੂੰ ਮਤਲਬ ਕਿ ਨਿਰਦੇਸ਼ ਲਾ ਲਓ ਜਾਂ ਕਿ ਦਿਸ਼ਾ ਦੇਣ ਦੀ ਕੋਸ਼ਿਸ਼ ਕੀਤੀ ਆ ਕਿ ਬਾਬਾ ਸਾਹਿਬ ਦੀ ਸੋਚ ਨੂੰ ਜਿਹੜੀ ਹੈਗੀ ਆ ਅਸੀਂ ਆਪਣੇ ਅਪਣਾਈਏ ਅਤੇ ਆਪਣੇ ਬੱਚਿਆਂ ਨੂੰ ਵੱਧ ਤੋਂ ਵੱਧ ਪੜ੍ਹਾਈਏ। ਜਦੋਂ ਐਜੂਕੇਟਡ ਹੋ ਜਾਣਗੇ ਤਾਂ ਹੀ ਸਮਾਜ ਦਾ ਆਪਣਾ ਕੁਛ ਕਰ ਸਕਦੇ ਆ। ਬਾਕੀ ਤੁਹਾਨੂੰ ਇਸ ਤੋਂ ਪਹਿਲਾਂ ਸਰਪੰਚ ਸਾਹਿਬ ਰਵਿੰਦਰ ਕੁਮਾਰ ਜੀ, ਸਾਡੇ ਦੀਪਕ ਕੁਮਾਰ ਰਸੂਲਪੁਰੀ ਜੀ ਅਤੇ ਆਪਣੇ ਡੈਂਪੀ ਜੀ, ਇਹ ਬਹੁਤ ਡਿਟੇਲ ਨਾਲ ਸਭ ਕੁਝ ਬਾਬਾ ਸਾਹਿਬ ਬਾਰੇ ਦੱਸ ਗਏ ਅਤੇ ਉਹ ਚਾਨਣਾ ਸਾਰਾ ਪਾ ਗਏ।
ਜੀ, ਜੀ ਜੀ
ਅਤੇ ਮੈਂ ਇੱਕ ਵਾਰੀ ਫਿਰ ਸਭ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦਾ ਬਾਬਾ ਸਾਹਿਬ ਜਨਮ ਦਿਨ ਦੀਆਂ। ਜੈ ਭੀਮ, ਜੈ ਭਾਰਤ।
ਜੈ ਭੀਮ, ਜੈ ਭਾਰਤ, ਜੈ ਭਾਰਤ।
ਅੱਜ ਜਿਵੇਂ ਤੁਸੀਂ ਜਾਣਦੇ ਹੀ ਆ ਕਿ ਉਸ ਮਹਾਨ ਰਹਿਬਰ ਡਾਕਟਰ ਬੀ ਆਰ ਅੰਬੇਦਕਰ ਜੀ ਦਾ ਜਨਮ ਦਿਹਾੜਾ ਆ, ਜਿਨ੍ਹਾਂ ਦੀ ਬਦੌਲਤ ਅੱਜ ਅਸੀਂ ਗੱਲ ਕਰਨ ਦੇ ਯੋਗ ਬਣੇ ਆ, ਸਟੇਜਾਂ ਉੱਤੇ ਖੜ੍ਹ ਕੇ ਕੁਝ ਕਹਿਣ ਦੇ ਯੋਗ ਬਣੇ ਆ। ਸੋ ਬੇਨਤੀ ਆ ਸਾਰਿਆਂ ਨੂੰ, ਇੱਕ ਦੋ ਸ਼ਬਦ ਕਹਿਣੇ ਆ ਛੋਟੇ ਜਿਹੇ। ਹੋ ਬਾਬਾ ਸਾਹਿਬ ਜੀ ਦੀ ਕੁਰਬਾਨੀ ਦੇ ਗਏ ਸਾਨੂੰ ਇੱਕ ਨਿਸ਼ਾਨੀ, ਬਾਬਾ ਸਾਹਿਬ ਜੀ ਦੀ ਕੁਰਬਾਨੀ ਦੇ ਗਏ ਸਾਨੂੰ ਇੱਕ ਨਿਸ਼ਾਨੀ। ਹੋ ਲੰਮੀਆਂ ਕਾਰਾਂ ਵੱਡੀਆਂ ਕੋਠੀਆਂ, ਲੰਮੀਆਂ ਕਾਰਾਂ ਵੱਡੀਆਂ ਕੋਠੀਆਂ ਪਾਈਆਂ ਹੁੰਦੀਆਂ ਨਾ, ਸਾਡੇ ਵਿੱਚ ਨਸੀਬਾਂ ਕੋਟ ਪੈਂਟ ਤੇ ਟਾਈਆਂ ਹੁੰਦੀਆਂ ਨਾ। ਹੋ ਸਾਡੇ ਵਿੱਚ ਨਸੀਬਾਂ ਕੋਟ ਪੈਂਟ ਤੇ ਟਾਈਆਂ ਹੁੰਦੀਆਂ ਨਾ। ਹੋ ਬਾਹਰ ਸਕੂਲ ਦੇ ਖੜ ਕੇ ਕੀਤੀਆਂ ਜਿਹਨੇ ਪੜ੍ਹਾਈਆਂ ਨੇ, ਕਿਉਂਕਿ ਉਹ ਸਮਾਂ ਸੀ ਜਿਸ ਵੇਲੇ ਸਾਡੀ ਕੌਮ ਨੂੰ ਲਤਾੜਿਆ ਜਾਂਦਾ ਸੀਗਾ। ਸਾਡੇ ਉਹ ਮਹਾਨ ਰਹਿਬਰ ਗਰੀਬੀ ਹੋਣ ਦੇ ਬਾਵਜੂਦ ਸਕੂਲ ਵਿੱਚ ਪੜ੍ਹ ਨਹੀਂ ਸਕਦੇ ਸੀਗੇ, ਉਹਨਾਂ ਨੂੰ ਸਕੂਲ ਦੇ ਬਾਹਰ ਹੀ ਖੜ੍ਹ ਕੇ ਪੜ੍ਹਾਇਆ ਜਾਂਦਾ ਸੀ।
ਹੋ ਬਾਹਰ ਸਕੂਲ ਦੇ ਖੜ ਕੇ ਕੀਤੀਆਂ ਜਿਹਨੇ ਪੜ੍ਹਾਈਆਂ ਨੇ, ਉਸ ਰਹਿਬਰ ਦੇ ਕਰਕੇ ਸਾਡੀਆਂ ਅੱਜ ਚੜ੍ਹਾਈਆਂ ਨੇ। ਹੋ ਇਸ ਰਹਿਬਰ ਦੇ ਕਰਕੇ ਸਾਡੀਆਂ ਅੱਜ ਚੜ੍ਹਾਈਆਂ ਨੇ। ਹੋ ਸੁੱਕੇ ਬਾਗਾਂ ਦੇ ਵਿੱਚ ਕਦੇ ਹਰਿਆਈਆਂ ਹੁੰਦੀਆਂ ਨਾ, ਸਾਡੇ ਵਿੱਚ ਨਸੀਬਾਂ ਕੋਟ ਪੈਂਟ ਤੇ ਟਾਈਆਂ ਹੁੰਦੀਆਂ ਨਾ। ਹੋ ਸਾਡੇ ਵਿੱਚ ਨਸੀਬਾਂ ਕੋਟ ਪੈਂਟ ਤੇ ਟਾਈਆਂ ਹੁੰਦੀਆਂ ਨਾ। ਹੋ ਭੀਮ ਰਾਓ ਜੀ ਮੇਰੇ ਉੱਤੇ ਕਰਮ ਕਮਾ ਦਿੱਤਾ, ਹੋ ਦੇ ਕੇ ਸਿੱਖਿਆ ਆਪਣੀ ਲੰਬੜਦਾਰ ਬਣਾ ਦਿੱਤਾ। ਹੋ ਭੀਮ ਰਾਓ ਜੀ ਮੇਰੇ ਉੱਤੇ ਕਰਮ ਕਮਾ ਦਿੱਤਾ, ਦੇ ਕੇ ਸਿੱਖਿਆ ਆਪਣੀ ਲੰਬੜਦਾਰ ਬਣਾ ਦਿੱਤਾ। ਹੋ ਮੇਰੇ ਘਰ ਦੇ ਵਿੱਚ ਵੀ, ਹੋ ਮੇਰੇ ਘਰ ਵਿੱਚ ਵੀ ਕਦੇ ਰੁਸ਼ਨਾਈਆਂ ਹੁੰਦੀਆਂ ਨਾ, ਸਾਡੇ ਵਿੱਚ ਨਸੀਬਾਂ ਕੋਟ ਪੈਂਟ ਤੇ ਟਾਈਆਂ ਹੁੰਦੀਆਂ ਨਾ। ਹੋ ਸਾਡੇ ਵਿੱਚ ਨਸੀਬਾਂ ਕੋਟ ਪੈਂਟ ਤੇ ਟਾਈਆਂ ਹੁੰਦੀਆਂ ਨਾ। ਜੈ ਭੀਮ, ਜੈ ਭਾਰਤ।
ਅੱਜ ਦੇ ਇਸ ਖੁਸ਼ੀ ਦੇ ਮੌਕੇ ਤੇ ਬਾਬਾ ਸਾਹਿਬ ਭੀਮ ਰਾਓ ਡਾਕਟਰ ਅੰਬੇਡਕਰ ਜੀ ਦਾ ਜਿੱਥੇ ਜਨਮ ਦਿਨ ਮਨਾਇਆ ਜਾ ਰਿਹਾ, ਉੱਥੇ ਹੀ ਇਸ ਵੇਲੇ ਮੌਕੇ ਤੇ ਮੌਜੂਦ ਨੇ ਸਾਡੇ ਮਹਾਨ, ਜਿਨ੍ਹਾਂ ਨੇ ਪ੍ਰਸ਼ਾਸਨ ਦੇ ਵਿੱਚ ਜ਼ਿੰਮੇਵਾਰੀ ਨਿਭਾਈ ਹੈ ਅਧਿਆਪਕ ਦੇ ਵਜੋਂ। ਬਾਬਾ ਸਾਹਿਬ ਭੀਮ ਰਾਓ ਡਾਕਟਰ ਅੰਬੇਡਕਰ ਜੀ ਦੀ ਬਦੌਲਤ ਅੱਜ ਸਮਾਜ ਦੇ ਵਿੱਚ ਹਰ ਕੁਰਸੀ ਦੇ ਉੱਤੇ ਸਾਡੇ ਲੋਕ ਜਿਹੜੇ ਉਹ ਬਿਰਾਜਮਾਨ ਨੇ। ਮਾਸਟਰ ਹਰਮੇਸ਼ ਮੰਡੀ ਜੀ, ਜੈ ਭੀਮ ਜੀ।
ਜੈ ਭਾਰਤ ਜੀ। ਗੁੜਾ ਸਾਹਿਬ, ਬਹੁਤ ਬਹੁਤ ਧੰਨਵਾਦ ਜੀ।
ਕੀ ਕਹਿਣਾ ਚਾਹੋਗੇ?
ਤੁਹਾਡਾ ਇਲਾਕੇ ਵਿੱਚ ਕਾਫੀ ਨਾਂ ਆ ਤੇ ਕਾਫੀ ਸੇਵਾ ਤੁਸੀਂ ਸਮਾਜ ਦੀ ਕਰ ਰਹੇ ਆ ਤੇ ਲੋਕਾਂ ਨੂੰ ਪੂਰਾ ਤਰ੍ਹਾਂ ਜਾਗਰਤ ਕਰ ਰਹੇ ਆ। ਤੁਹਾਡਾ ਧੰਨਵਾਦ ਜੀ।
ਤੁਹਾਡਾ ਵੀ ਧੰਨਵਾਦ ਹੈ ਜੀ, ਤੁਹਾਡੇ ਕਰਕੇ ਅੱਜ ਜਿਹੜਾ ਬੱਚਾ ਬੱਚਾ ਪੜ੍ਹ ਲਿਖ ਕੇ ਉਹ ਅਫਸਰ ਬਣਿਆ, ਲੀਡਰ ਬਣਿਆ ਔਰ ਹਰ ਸਮਾਜ ਦੇ ਵਿੱਚ ਕਾਮਯਾਬ ਹੋਇਆ। ਤੁਹਾਡਾ ਵੀ ਧੰਨਵਾਦ ਹੈ। ਸਾਰਾ ਕੁਝ ਬਾਬਾ ਸਾਹਿਬ ਦੀ ਕਿਰਪਾ ਹੈਗੀ ਆ। ਅੱਜ ਬਾਬਾ ਸਾਹਿਬ ਦੇ ਜਨਮ ਦਿਨ ਤੇ ਸੰਦੇਸ਼ ਕੀ ਦੇਣਾ ਚਾਹੋਗੇ?
ਸਭ ਤੋਂ ਪਹਿਲਾਂ ਤਾਂ ਮੈਂ ਸਮੁੱਚੀ ਦੁਨੀਆ ਦੇ ਲੋਕਾਂ ਨੂੰ, ਬਾਬਾ ਸਾਹਿਬ ਦੇ ਸੇਵਕਾਂ ਨੂੰ, ਪੈਰੋਕਾਰਾਂ ਨੂੰ ਉਹਨਾਂ ਦੇ ਜਨਮ ਦਿਨ ਤੇ ਵਧਾਈ ਦੇਣੀ ਚਾਹੁੰਦਾ ਕਿ ਅੱਜ ਸਾਡੇ ਸਰਪੰਚ ਸਾਹਿਬ ਰਵਿੰਦਰ ਕੁਮਾਰ ਜੀ ਦੇ ਘਰ ਜੋ ਕੋਠੀ ਦੇ ਉੱਤੇ ਸਟੈਚੂ ਲਾਇਆ, ਉਹਦੇ ਉੱਤੇ ਫੁੱਲ ਮਾਲਾ ਅਰਪਣ ਕੀਤੀ ਗਈ, ਜਿਹਦੇ ਵਿੱਚ ਨਾਮਵਰ ਚਿਹਰੇ ਜਿਹੜੇ ਆ ਉਹ ਦੇਖਣ ਨੂੰ ਮਿਲੇ ਆ, ਜਿਵੇਂ ਕਿ ਦੀਪਕ ਰਸੂਲਪੁਰੀ ਤੇ ਉਹਨਾਂ ਦੀ ਪੂਰੀ ਟੀਮ ਜੀ, ਸਾਡੇ ਮਨੋਜ ਕੁਮਾਰ ਜੀ ਡਿੰਪੀ, ਸਾਡੇ ਲੰਬੜਦਾਰ ਸਾਹਿਬ ਕਮਲੇਸ਼ ਕੇਸ਼ੀ ਜੀ ਤੇ ਹੈਪੀ ਲੋਈ ਜੀ ਤੇ ਤੁਸੀਂ ਸਾਰੀ ਟੀਮ, ਇਹਨਾਂ ਦਾ ਮੈਂ ਧੰਨਵਾਦੀ ਹਾਂ ਕਿ ਤੁਸੀਂ ਆਪਣਾ ਫਰਜ਼ ਨਿਭਾਇਆ, ਕਿਉਂਕਿ ਬਾਬਾ ਸਾਹਿਬ ਨੇ ਆਪਣੇ ਜੀਵਨ ਦੇ ਵਿੱਚ ਜਿੰਨਾ ਸਟਰਗਲ ਕੀਤਾ, ਜਿਵੇਂ ਆਪਾਂ ਦੇਖਦੇ ਹਾਂ, ਸੁਣਦੇ ਹਾਂ ਜਾਂ ਸੀਰੀਅਲ ਦੇਖਦੇ ਹਾਂ, ਉਹ ਦੇਖ ਕੇ ਇੱਦਾਂ ਲੱਗਦਾ ਕਿ ਉਹਨਾਂ ਨੇ ਇਕੱਲਿਆਂ ਨੇ ਇੰਨੀ ਵੱਡੀ ਲੜਾਈ ਜਿੱਤ ਲਈ, ਉਹਨਾਂ ਨੇ ਕੱਢਿਆਂ ਨੇ ਕਰੋੜਾਂ ਲੋਕਾਂ ਦੀ ਜੀਵਨ ਜਿਹੜੀ ਸੀ ਉਹਦੀ ਰੇਖਾ ਬਦਲ ਕੇ ਰੱਖ ਦਿੱਤੀ, ਇੱਕ ਤਰ੍ਹਾਂ ਦਾ ਪਰਿਵਰਤਨ ਲੈ ਆਂਦਾ ਜੀ।
ਜੀ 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 ਜੀ। ਵਾਹ ਜੀ ਵਾਹ।
ਇਸ ਕਰਕੇ ਸਾਡਾ ਫਰਜ਼ ਬਣਦਾ ਕਿ ਉਹਨਾਂ ਨੂੰ ਆਪਾਂ ਯਾਦ ਕਰੀਏ।
ਜੀ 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 ਬਹੁਤ ਧੰਨਵਾਦ ਜੀ। ਜੈ ਭੀਮ ਜੀ।
ਜੈ ਭਾਰਤ ਜੀ।